ਜਿਹੜਾ 13 ਸਾਲ ਦੀ ਕੁੜੀ ਦੇ ਨਾਲ ਰੇਪ ਹੋਇਆ ਤੇ ਮਰਡਰ ਹੋਇਆ, ਇਹ ਜਿਹੜੇ ਵੀ ਵਿਅਕਤੀ ਨੇ ਕੀਤਾ, ਇਹਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਮਿਲਣੀ ਚਾਹੀਦੀ ਹੈ। ਵੀ ਜਿਹੜੇ ਪੁਲਿਸ ਵਾਲੇ ਨੇ, ਜਿਨ੍ਹਾਂ ਨੇ ਇਹ ਕੁਤਾਹੀ ਵਰਤੀ ਆ, ਇਹਨਾਂ ਨੂੰ ਸਸਪੈਂਡ ਨਾਲ ਨਹੀਂ ਗੱਲ ਬਣਨੀ, ਇਹਨਾਂ ਨੂੰ ਵੀ ਇਹੀ ਕਤਲ ਕੇਸ ਦੇ ਵਿੱਚ ਇਨਵੋਲਵ ਕਰਨਾ ਚਾਹੀਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਹੀ ਅਫਸੋਸ ਨਾਲ ਸਾਨੂੰ ਵੀਡੀਓ ਬਣਾਉਣੀ ਪੈ ਰਹੀ ਆ। ਮੈਂ ਐੱਨਆਰਆਈ ਤੀਰਥ ਰਾਮ, ਜਿਹੜਾ 13 ਸਾਲ ਦੀ ਕੁੜੀ ਦੇ ਨਾਲ ਰੇਪ ਹੋਇਆ ਤੇ ਮਰਡਰ ਹੋਇਆ, ਇਹ ਜਿਹੜੇ ਵੀ ਵਿਅਕਤੀ ਨੇ ਕੀਤਾ, ਇਹਨੂੰ ਸਖਤ ਤੋਂ ਸਖਤ ਸਜ਼ਾ ਇਮੀਡੀਏਟਲੀ ਮਿਲਣੀ ਚਾਹੀਦੀ ਹੈ। ਤੇ ਇੱਕ ਕਾਨੂੰਨ ਇੱਦਾਂ ਦਾ ਇੰਡੀਆ ਗੌਰਮੈਂਟ, ਪੰਜਾਬ ਗੌਰਮੈਂਟ ਨੂੰ ਬਣਾਉਣਾ ਚਾਹੀਦਾ, ਜਿਹੜਾ ਕਿ ਅੱਗੇ ਤੋਂ ਅਪਰਾਧੀ ਇਹ ਕੰਮ ਕਰਨ ਤੋਂ ਡਰੇ। ਤੇ ਨਾਲ ਹੀ ਇਹ ਵੀ ਕਹਿਣਾ ਚਾਹੁੰਦੇ ਆ ਵੀ ਜਿਹੜੇ ਪੁਲਿਸ ਵਾਲੇ ਨੇ, ਜਿਨ੍ਹਾਂ ਨੇ ਇਹ ਕੁਤਾਹੀ ਵਰਤੀ ਆ, ਇਹਨਾਂ ਨੂੰ ਸਸਪੈਂਡ ਨਾਲ ਨਹੀਂ ਗੱਲ ਬਣਨੀ, ਇਹਨਾਂ ਨੂੰ ਵੀ ਇਹੀ ਕਤਲ ਕੇਸ ਦੇ ਵਿੱਚ ਇਨਵੋਲਵ ਕਰਨਾ ਚਾਹੀਦਾ, ਕਿਉਂਕਿ ਇਹ ਉੱਥੇ ਡੇਢ ਪੌਣਾ 2 ਘੰਟਾ ਜਾਂ ਜਿੰਨੀ ਦੇਰ ਵੀ ਬੈਠੇ ਰਹੇ ਉੱਥੇ, ਹੈ ਨਾ, ਇਹਨਾਂ ਨੇ ਉਹ ਚੰਗੀ ਤਰ੍ਹਾਂ ਤਫਤੀਸ਼ ਨਹੀਂ ਕੀਤੀ। ਜੇ ਕੀਤੀ ਹੁੰਦੀ, ਸ਼ਾਇਦ ਕੁੜੀ ਬਚ ਜਾਂਦੀ, ਹੈ ਨਾ। ਸਭ ਤੋਂ ਵੱਡੇ ਦੋਸ਼ੀ ਇਹ ਨੇ। ਉਹ ਮੈਨੂੰ ਸਮਝ ਨਹੀਂ ਲੱਗੀ ਇਹ ਕਿਉਂ ਇਹ ਗੌਰਮੈਂਟਾਂ ਇੱਦਾਂ ਕਰਦੀਆਂ ਨੇ, ਕਿਉਂ ਇੱਦਾਂ ਦੇ ਅਫਸਰਾਂ ਨੂੰ ਭਰਤੀ ਕਰਦੀਆਂ ਨੇ ਤੇ ਬਾਅਦ ਦੇ ਵਿੱਚ ਇਹ ਕਿੱਦਾਂ ਦੇ ਕੰਮ ਕਰਦੇ ਆ। ਇਹਨਾਂ ਦੇ ਰਿਕਾਰਡ ਦੇਖੋ ਪਹਿਲਾਂ, ਕਿਉਂ ਇੱਦਾਂ ਕਰਦੇ ਆ ਇਹ। ਇਹ ਇੱਥੇ ਦੇਖੋ ਨਸ਼ਾ ਕਿੰਨਾ ਚੱਲਦਾ ਪਿਆ, ਰੇਪ ਕਿੰਨੇ ਹੋ ਰਹੇ, ਕਿਸੇ ਨੂੰ ਡਰ ਹੀ ਹੈ ਨਹੀਂ ਕਿਸੇ ਚੀਜ਼ ਦਾ, ਕਿਉਂਕਿ ਸਾਡੇ ਕਾਨੂੰਨ ਹੀ ਹੈ ਨਹੀਂ। ਸਾਰਿਆਂ ਨੂੰ ਪਤਾ ਜੇ ਅਸੀਂ ਪੈਸੇ ਦੇਣੇ, ਰਿਸ਼ਵਤ ਦੇਣੀ, ਕਿਸੇ ਦੀ ਸਿਫਾਰਸ਼ ਪਾ ਲੈਣੀ, ਅਸੀਂ ਬਾਹਰ ਆ ਜਾਣਾ, ਜ਼ਮਾਨਤ ਮਿਲ ਜਾਣੀ, ਸਾਲ 2 ਸਾਲ ਬਾਅਦ ਫੇਰ ਅਸੀਂ ਇੱਥੇ ਘੁੰਮਣਾ, ਫੇਰ ਅਸੀਂ ਇਹੀ ਕੰਮ ਕਰਨੇ। ਪਰ ਇਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਨਾ ਸਖਤ ਕਰਨੀਆਂ ਪੈਣਗੀਆਂ, ਸਖਤ ਕਾਨੂੰਨ ਬਣਾਉਣਾ ਪਊਗਾ। ਜੇ ਨਹੀਂ ਬਣਾਉਂਦੇ, ਲੱਖ ਲਾਹਨਤ ਇੱਦਾਂ ਦੀਆਂ ਸਰਕਾਰਾਂ ਤੇ ਜਿਹੜੀਆਂ ਇੱਥੇ ਇੰਡੀਆ 'ਚ ਕਰਦੀਆਂ। ਬਾਹਰਲੇ ਮੁਲਕਾਂ 'ਚ ਰਹਿੰਦੀਆਂ ਨਾ, ਬੰਦਾ ਕਰਕੇ ਦੱਸੇ, ਬੰਦਾ ਡਰਦਾ ਇਹ ਕੰਮ ਕਰਨ ਤੋਂ, ਕਿਉਂਕਿ ਇੱਥੇ ਸਾਨੂੰ ਪਤਾ ਕਰਪਸ਼ਨ, ਝੂਠ, ਤੂਫਾਨ ਇੰਨਾ ਬੋਲਦੇ ਨੇ, ਸਾਨੂੰ ਪਤਾ ਵੀ ਕੁਛ ਨਹੀਂ ਹੋਣਾ। ਇਹ ਹਰੇਕ ਬੰਦਾ ਕਾਰਡ ਪਾ ਕੇ ਜੇਬ 'ਚ ਬੈਠਾ, ਅਸੀਂ ਛੁੱਟ ਜਾਣਾ। ਆ ਬੰਦੇ ਨੇ ਐਡਾ ਵੱਡਾ ਕਾਂਡ ਕਰਤਾ, ਜੇ ਇਹਨੂੰ ਇਮੀਡੀਏਟਲੀ ਸਜ਼ਾ ਇਹੀ ਨਹੀਂ ਮਿਲਦੀ ਤਾਂ ਲੱਖ ਲਾਹਨਤ ਆ ਇੱਦਾਂ ਦੇ ਕਾਨੂੰਨ ਦੀ ਜਿਹੜੇ ਇਹਨਾਂ ਨੇ ਬਣਾਏ ਹੋਏ ਆ। ਇਹ ਕਰੇ ਲਵੇ ਪੰਜਾਬ ਗੌਰਮੈਂਟ ਐਕਸ਼ਨ ਹੁਣ ਇਹਦੇ ਤੇ, ਪੂਰਾ ਐਕਸ਼ਨ ਲਵੇ ਪੰਜਾਬ ਗੌਰਮੈਂਟ ਇਮੀਡੀਏਟਲੀ, ਇਹਨੂੰ ਸਜ਼ਾ ਮਿਲੀ ਹੋਈ ਜਿਹੜੀ ਕੁੜੀ ਨੂੰ ਇਹਨੇ ਦਿੱਤੀ ਆ। ਪਤਾ ਨਹੀਂ ਵਿਚਾਰੀ ਕਿੰਨੀ ਤੜਫੀ ਹੋਣੀ ਆ। ਲਾਹਨਤ ਆ ਇਹੋ ਜਿਹੇ ਬੰਦਿਆਂ ਤੇ ਵੀ, ਜਿਹੜੇ ਇਨਸਾਨ ਇੱਥੇ ਬੈਠੇ ਏਡੀਆਂ ਏਡੀਆਂ ਵੱਡੀਆਂ ਪੋਸਟਾਂ ਤੇ ਇੰਨੇ ਇੰਨੇ ਗਨਮੈਨ ਲੈ ਕੇ ਬੈਠੇ ਨੇ, ਤੇ ਪਬਲਿਕ ਨੂੰ ਸਿਕਿਉਰਿਟੀ ਕੌਣ ਦਊਗਾ? ਬੁੜਾ ਇਹਨਾਂ ਦਾ ਸਿਕਿਉਰਿਟੀ ਦਊ? ਆਪ ਸਿਕਿਉਰਿਟੀਆਂ ਰੱਖੀ ਬੈਠੇ ਆ, ਕਿੰਨਾ ਕੁਛ ਖਾਂਦੇ ਨੇ।
ਵੋਟਾਂ ਲੈਂਦੇ ਨੇ ਜਦੋਂ, ਲੋਕਾਂ ਤੋਂ ਹੱਥ ਜੋੜਦੇ ਨੇ, ਪੈਰੀਂ ਹੱਥ ਲਾਉਂਦੇ ਨੇ, ਬਾਅਦ 'ਚ ਫਿਰ ਇਦਾਂ ਦੀਆਂ ਕੁਤਾਹੀਆਂ ਕਰਦੇ ਨੇ ਵੀ ਕਰੋ ਤੁਸੀਂ ਜਿਹੜੇ ਕਰਦੇ ਆ ਕਰੋ। ਸਾਰਿਆਂ ਦਾ, ਗੈਂਗਸਟਰਾਂ ਦਾ, ਆ ਜਿਹੜੇ ਨਸ਼ਾ ਵੇਚਦੇ ਇਹਨਾਂ ਦਾ ਸਾਥ ਦਿੰਦੇ, ਰੇਪਿਸਟਾਂ ਦਾ ਇਹ ਸਾਥ ਦਿੰਦੇ। ਦੱਸੋ ਇਹਨਾਂ ਨੂੰ। ਮੈਂ ਤਾਂ ਕਹਿੰਦਾ ਸਾਰੀ ਪੰਜਾਬ ਦੀ, ਇੰਡੀਆ ਦੀ ਜਿਹੜੀ ਪਬਲਿਕ ਸਾਰੀ ਇਕੱਠੀ ਹੋਵੇ ਇੱਕ ਵਾਰੀ, ਇਹਨਾਂ ਨੂੰ ਸਬਕ ਸਿਖਾਵੇ ਪਹਿਲਾਂ ਇਹਨਾਂ ਨੂੰ, ਆਹ ਜਿਹੇ ਲੀਡਰਾਂ ਨੂੰ, ਇਹੋ ਜਿਹੇ ਜਿਹੜੇ ਪੁਲਿਸ ਵਾਲੇ ਨੇ। ਕਈ ਬਹੁਤ ਵਧੀਆ ਪੁਲਿਸ ਵਾਲੇ ਨੇ, ਉਹਨਾਂ ਨੂੰ ਕੰਮ ਹੀ ਨਹੀਂ ਕਰਨ ਦਿੰਦੇ ਵਧੀਆ। ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਸਜ਼ਾ ਉਹੀ ਦਿੱਤੀ ਜਾਵੇ ਜੋ ਵਿਚਾਰੀ ਉਹ ਸਾਡੀ ਧੀ ਤੜਫੀ, ਛੋਟੀ ਜਿਹੀ ਵਿਚਾਰੀ, ਪਤਾ ਨਹੀਂ ਰੱਬ ਜਾਣੇ ਵਿਚਾਰੀ ਦਾ ਪਿਓ ਵੀ ਹੈ ਨਹੀਂ, ਤਾਂ ਕਿੱਦਾਂ ਵਿਚਾਰੀ ਮਿੰਨਤਾਂ ਕਰਦੀ ਹੋਣੀ ਇਸ ਬੰਦੇ ਦੇ ਮੂਹਰੇ। ਡਰ ਹੀ ਹੈ ਨਹੀਂ ਕਿਸੇ ਨੂੰ। ਸਖਤ ਕਾਨੂੰਨ ਬਣਨਾ ਚਾਹੀਦਾ ਇਹਦੇ ਤੇ। ਮੈਂ ਮੋਦੀ ਸਾਹਿਬ ਨੂੰ ਵੀ ਅਪੀਲ ਕਰਦਾ, ਸਾਡੇ ਪ੍ਰਾਈਮ ਮਿਨਿਸਟਰ ਜੀ ਨੂੰ, ਵੀ ਇੱਥੇ ਸਖਤ ਕਾਨੂੰਨ ਬਣਾਓ ਇੱਕ। ਆ ਜਿਹੜੀਆਂ ਆਹ ਗੌਰਮੈਂਟ ਆ, ਉਹ ਤੇ ਅਮਲ ਹੀ ਨਹੀਂ ਕਰਦੀਆਂ, ਆਪਣੇ ਆਪਣੇ ਸਾਰੇ ਲੱਗੇ ਹੋਏ ਆ ਜੀ। ਮੈਂ ਬਣ ਗਿਆ ਲੀਡਰ, ਮੈਂ ਜੀ ਬਣ ਗਿਆ, ਮੈਨੂੰ ਪੋਸਟ ਮਿਲ ਗਈ, ਠੀਕ ਆ ਜੀ। ਗੱਡੀਆਂ ਮਿਲੀਆਂ ਹੋਈਆਂ ਗੌਰਮੈਂਟ ਦੀਆਂ ਤੇ ਪਬਲਿਕ ਦਾ ਪੈਸਾ ਤੁੰਨੀ ਜਾਂਦੇ ਆ, ਜਿੱਧਰ ਨੂੰ ਤੁੰਨਣਾ ਖਾਈ ਜਾਂਦੇ ਆ। ਕੋਈ ਸ਼ਰਮ ਹਯਾ ਹੀ ਨਹੀਂ। ਬਾਹਰ ਦੇਖੋ ਆ ਕੇ, ਇਸੇ ਕਰਕੇ ਗੌਰਮੈਂਟਾਂ ਕਾਮਯਾਬ ਆ, ਸਕੂਲ, ਹਸਪੀਟਲ ਕਿਉਂ ਸਹੂਲਤਾਂ ਮਿਲਦੀਆਂ ਇੱਥੇ? ਕਿਉਂਕਿ ਉਹਨਾਂ ਨੇ ਆਪ ਨਹੀਂ ਖਾਣਾ, ਤੁਸੀਂ ਆਪ ਹੀ ਖਾਣਾ ਆਪਣੇ ਵਾਸਤੇ। ਤੇ ਇਹਦਾ ਕਾਨੂੰਨ ਸਖਤ ਬਣਾਓ। ਤੇ ਬਾਕੀ ਮੈਨੂੰ ਕੋਈ ਕਿਸੇ ਦਾ ਡਰ ਡੁਰ ਨਹੀਂ ਹੈਗਾ, ਉਹ ਵਾਹਿਗੁਰੂ ਬੈਠਾ ਸਾਡਾ ਪ੍ਰਮਾਤਮਾ। ਤੇ ਮੈਂ ਮੋਦੀ ਸਾਹਿਬ ਨੂੰ ਅਪੀਲ ਕਰਦਾ, ਸਾਡੇ ਪ੍ਰਾਈਮ ਮਿਨਿਸਟਰ ਨੂੰ, ਇਹ ਜਿਹੜਾ ਸਖਤੀ ਨਾਲ ਇਹ ਕਾਨੂੰਨ ਬਦਲਿਆ ਜਾਵੇ ਔਰ ਸਖਤ ਕਾਨੂੰਨ ਬਣਾਇਆ ਜਾਵੇ। ਓਕੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।